ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨ ਮਾਥੁਰ। ਦੋਸਤੋ, ਅੱਜ ਤੋਂ ਨਾ ਅਸੀਂ ਇੱਕ ਨਵੀਂ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਤੁਹਾਡੇ ਨਾਲ ਹਰ ਇੱਕ ਰੋਜ਼ ਕਿਸੇ ਨਾ ਕਿਸੇ ਟੌਪਿਕ ਤੇ ਜੋ ਆਪਣੇ ਵਿਚਾਰ ਨੇ ਸਾਂਝੇ ਕਰਨ ਕਰਿਆ ਕਰਾਂਗੇ। ਤਾਂ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਆਮ ਕਿਸਾਨ ਅਤੇ ਸਮਾਜ ਸੇਵਕ ਅਰਸ਼ਦੀਪ ਸਿੰਘ ਪੁਨੀਆ ਜੀ ਦੇ ਨਾਲ ਮਿਲਾਉਣ ਜਾ ਰਹੀ ਹਾਂ, ਜੋ ਆਪਣੇ ਵਿਚਾਰ ਨੇ ਕਿਸਾਨਾਂ ਕਿਸਾਨੀ ਅੰਦੋਲਨ ਜੋ ਚੱਲ ਰਿਹਾ ਉਸ ਦੇ ਨਾਲ ਜੋ ਆਪਣੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕਰਨਗੇ। ਤਾਂ ਆਓ ਆਪਾਂ ਅਰਸ਼ਦੀਪ ਸਿੰਘ ਜੀ ਦੇ ਨਾਲ ਜੋ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਤਾਂ ਅਰਸ਼ਦੀਪ ਸਿੰਘ ਜੀ, ਆਪਣੇ ਵਿਚਾਰ ਨੂੰ ਸਾਂਝੇ ਕਰੋ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਹ, ਮੈਂ ਤੁਹਾਡਾ ਬਹੁਤ-ਬਹੁਤ ਸਭ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਜਿਸ ਦੇ ਮਾਧਿਅਮ ਦੇ ਨਾਲ ਮੈਂ ਪ- ਆਮ ਜਨਤਾ ਦੇ ਰੂਬਰੂ ਹੋ ਰਿਹਾ। ਤੇ ਅਹ, ਮੇ- ਮੇਰਾ ਨਾਮ ਹੈ ਜੀ ਅਰਸ਼ਦੀਪ ਸਿੰਘ ਪੂਨੀਆ, ਧੂਰੀ ਤੋਂ ਮੈਂ ਬਿਲੋਂਗ ਕਰਦਾ ਜੀ। ਤੇ ਕਿਸਾਨੀ ਅੰਦੋਲਨ ਜੀ ਜਿਹੜਾ ਹੈਗਾ ਜੀ, ਜਿਵੇਂ ਕਿ ਮੈਡਮ ਨੇ ਪੁੱਛਿਆ ਕਿ ਕਿਸਾਨੀ ਅੰਦੋਲਨ ਕੀ ਹੈ, ਕਿਸਾਨ ਐਮਐਸਪੀ ਦੀ ਜਿਹੜੀ ਮੰਗ ਨੇ ਉਹ ਕਿਸਾਨਾਂ ਤੋਂ ਕਰ ਰਹੇ, ਅਹ, ਅਹ, ਸਰਕਾਰ ਤੋਂ ਕਰ ਰਹੇ ਨੇ, ਤਾਂ ਕਿ ਜਿਹੜੀ ਉਹਨਾਂ ਦੀ ਫਸਲ ਆ ਉਹਦਾ ਅਹ, ਜਿਹੜਾ ਸਹੀ ਮੁੱਲ ਕਿਸਾਨਾਂ ਨੂੰ ਮਿਲ ਸਕੇ ਤੇ ਉਹਨਾਂ ਦੀ ਮਿਹਨ- ਮਿਹਨਤ ਉਹਨਾਂ ਦੇ ਪੱਲੇ ਪੈ ਸਕੇ।
ਤਾਂ ਅਰਸ਼ਦੀਪ ਜੀ, ਤੁਸੀਂ ਐਮਐਸਪੀ ਦੇ ਬਾਰੇ ਜੋ ਦੱਸਿਆ, ਤਾਂ ਐਮਐਸਪੀ ਹੁੰਦਾ ਕੀ ਆ, ਇਸ ਬਾਰੇ ਆਪਣੇ ਜੋ ਵਿਚਾਰ ਨੇ ਸਾਂਝੇ ਕਰੋ।
ਐਮਐਸਪੀ ਮਿਨੀਮਮ ਸੇਲ ਪ੍ਰਾਈਸ, ਘੱਟੋ ਘੱਟ ਨਿਊਨਤਮ ਮੁੱਲ ਜਿਸ ਦੇ ਉੱਤੇ ਫਸਲ ਕਿਸਾਨ ਦੀ ਹੈ ਜਿਹੜੀ ਉਹ ਵਿਕਦੀ ਆ। ਅਹ ਜਿਵੇਂ ਕਿ ਕਣਕ ਦਾ ਇੱਕ ਨਿਰਧਾਰਿਤ ਰੇਟ ਹੁੰਦਾ ਜਿਸ ਦੇ ਉੱਤੇ ਸਰਕਾਰ ਕਣਕ ਖਰੀਦਦੀ ਆ ਕਿਸਾਨਾਂ ਤੋਂ, ਜੀਰੀ ਖਰੀਦਦੀ ਆ। ਐਮਐਸਪੀ ਕੀ ਇੱਕ ਜਿਹੜਾ ਕਿਸਾਨ ਦੇ ਖਰਚੇ ਨੇ ਉਹਨਾਂ ਨੂੰ ਕੈਲੀਬ੍ਰੇਟ ਕਰਕੇ ਇੱਕ ਰੇਟ ਗਵਰਨਮੈਂਟ ਵੱਲੋਂ ਨਿਰਧਾਰਿਤ ਕੀਤਾ ਜਾਂਦਾ ਕਿ ਇਸ ਰੇਟ ਤੇ ਵੇਚ ਕੇ ਕਿਸਾਨ ਦੀ ਪੱਲੇ ਉਸ ਦੀ ਮਿਹਨਤ ਪੈ ਸਕੇ, ਉਹ ਐਮਐਸਪੀ ਹੈ ਜੀ।
ਅੱਛਾ ਜੀ, ਤੇ ਕਿਸਾਨ ਅਹ, ਜੋ ਜਿਵੇਂ ਤੁਸੀਂ ਕਿਹਾ ਕਿ ਜੋ ਸਰਕਾਰ ਹੈ ਉਹ ਕਿਸਾਨਾਂ ਨੂੰ ਕਣਕ ਤੇ ਜੀਰੀ ਦੇ ਉੱਤੇ ਐਮਐਸਪੀ ਦਿੰਦੀ ਆ, ਤਾਂ ਹੁਣ ਇਸ ਦਾ ਮੇਨ ਰੌਲਾ ਕੀ ਹੈ ਜੋ ਕਿਸਾਨ ਧਰਨੇ ਲਗਾ ਰਹੇ ਨੇ? ਤਾਂ ਇਸ ਦੇ ਬਾਰੇ ਆਪਣੇ ਕੁਝ ਵਿਚਾਰ ਸਾਂਝੇ ਕਰ ਦਿਓ।
ਮੇ- ਇਸ ਦਾ ਜਿਹੜਾ ਮੇਨ ਰੌਲਾ ਹੈ ਜੀ, ਕਿਸਾਨ ਜਿਹੜੀਆਂ ਅਹ, ਖੇਤੀ ਹੈ, ਖੇਤੀ 'ਚ ਤੇਈ ਪ੍ਰਕਾਰ ਦੇ ਜਿਹੜੇ ਪ੍ਰੋਡਕਟ ਨੇ, ਫਸਲਾਂ ਨੇ ਪੈਦਾ ਹੁੰਦੀਆਂ ਨੇ, ਜਿਵੇਂ ਮੱਕੀ, ਜਵਾਰ, ਬਾਜਰਾ, ਗੰਨਾ, ਅਹ, ਜਿਨ੍ਹਾਂ ਚੋਂ ਕਣਕ ਤੇ ਜੀਰੀ ਦਾ ਜਿਹੜਾ ਗੌਰਮੈਂਟ ਹੈ ਅਹ, ਅਹ, ਖਰੀਦ ਕਰਦੀ ਆ ਸਰਕਾਰੀ ਐਮਐਸਪੀ ਰੇਟ ਤੇ, ਤੇ ਦੂਜੀਆਂ ਜਿਹੜੀਆਂ ਫਸਲਾਂ ਨੇ ਉਹਦੇ ਨਾਲ ਉਹਨਾਂ ਉਹਨਾਂ ਦਾ ਕੋਈ ਅਹ, ਸਰਕਾਰ ਵੱਲੋਂ ਖਰੀਦ ਨਹੀਂ ਕੀਤੀ ਜਾਂਦੀ। ਜੇਕਰ ਸਰਕਾਰ ਉਹਨਾਂ ਨੂੰ ਵੀ ਖਰੀਦੇ ਤਾਂ ਸਰ- ਅਹ, ਕਿਸਾਨ ਨੇ ਜਿਹੜੇ ਉਹ ਜੀਰੀ ਨੂੰ ਛੱਡ ਕੇ, ਜਿਵੇਂ ਕਿ ਅਹ, ਸਰਕਾਰਾਂ ਦਾ ਬਹੁਤ ਵੱਡਾ ਮਸਲਾ ਜੀਰੀ, ਜੀਰੀ ਜਿਹੜਾ ਧਰਤੀ ਦਾ ਹੇਠਲਾ ਪਾਣੀ ਹੈ ਕਿ ਉਹਦਾ ਪੱਧਰ ਨੀਚੇ ਜਾ ਰਿਹਾ। ਕਿਸਾਨਾਂ ਨੂੰ ਗਵਰਨਮੈਂਟ ਅਪੀਲ ਕਰਦੀ ਹੈ ਕਿ ਜੀਰੀ ਨਾ ਲਾਓ ਜੀ, ਇਹਦੀ ਪਰਾਲੀ ਨਾਲ ਪੋਲਿਊਸ਼ਨ ਹੁੰਦਾ। ਜੇਕਰ ਕਿਸਾਨਾਂ ਨੂੰ ਦੂਜੀਆਂ ਫਸਲਾਂ ਦੇ ਉੱਤੇ ਸਰਕਾਰ ਐਮਐਸਪੀ ਦੇ ਦਿੰਦੀ ਹੈ ਤਾਂ ਕਿਸਾਨ ਜੀਰੀ ਨੂੰ ਛੱਡ ਕੇ ਦੂਜੀਆਂ ਫਸਲਾਂ ਵੱਲ ਜਾਣਗੇ। ਸਰਕਾਰ ਤੋਂ ਕਿਸਾਨ ਇਹੀ ਮੰਗ ਕਰ ਰਹੇ ਨੇ ਕਿ ਜਿਹੜੀਆਂ ਸਰ- ਜਿਹੜੀਆਂ ਦੂਜੀਆਂ ਫਸਲਾਂ ਨੇ, ਸਰਕਾਰ ਉਹਨਾਂ ਦੀ ਜਿਹੜੀ ਸਰਕਾਰੀ ਖਰੀਦ ਤੇ ਸਰਕਾਰੀ ਰੇਟ ਨਿਰਧਾਰਤ ਕਰੇ ਤੇ ਉਹਨੂੰ ਯਕੀਨੀ ਬਣਾਵੇ।
ਅੱਛਾ ਜੀ, ਜਿੱਦਾਂ ਹੁਣ ਅ, ਧਰਨੇ ਲੱਗਦੇ ਨੇ, ਠੀਕ ਹੈ, ਰੋਡਾਂ ਤੇ ਹੋ ਗਏ ਧਰਨੇ ਲੱਗਦੇ ਨੇ, ਤਾਂ ਇੱਥੋਂ ਜਿਹੜੇ ਆਮ ਕਿਸਾਨ ਨੇ, ਆਮ ਜੋ ਲੋਕ ਨੇ ਤੇ ਵਪਾਰੀ ਨੂੰ, ਉਹ ਧਰਨੇ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ। ਤਾਂ ਤੁਸੀਂ ਮੈਨੂੰ ਦੱਸੋ ਕਿ ਜੋ ਆਮ ਲੋਕ ਤੇ ਵਪਾਰੀ ਨੇ, ਉਹ ਧਰਨੇ ਦੇ ਹੱਕ ਦੇ ਵਿੱਚ ਨੇ ਜਾਂ ਇਸ ਦੇ ਵਿਰੋਧ ਦੇ ਵਿੱਚ ਨੇ?
ਦੇਖੋ ਜੀ, ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹਨਾ, ਉਸੇ ਤਰ੍ਹਾਂ ਹੀ ਲੋਕ ਨੇ। ਕੋਈ ਲੋਕ ਨੇ ਜਿਹੜੇ ਇਸ ਧਰਨੇ ਦਾ ਸਮਰਥਨ ਕਰ ਰਹੇ ਨੇ, ਕੁਝ ਲੋਕ ਹੁੰਦੇ ਨੇ ਜੋ ਇਸ ਧਰਨੇ ਦਾ ਵਿਰੋਧ ਵੀ ਕਰਦੇ ਨੇ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਵੇਂ ਕਿ ਪਿੱਛੇ ਜੀ ਪੰਜਾਬ ਕਾਲ ਆ, ਡੱਲੇਵਾਲ ਸਾਹਿਬ ਬੈਠੇ ਨੇ ਖਨੌਰੀ ਬਾਰਡਰ ਤੇ, ਉਹਨਾਂ ਦੀ ਭੁੱਖ ਹੜਤਾਲ ਦੇ ਸੰਬੰਧ ਵਿੱਚ ਪੰਜਾਬ ਬੰਦ ਦੀ ਕਾਲ ਕਿਸਾਨ ਯੂਨੀਅਨਾਂ ਵੱਲੋਂ ਦਿੱਤੀ, ਜਿਹਦਾ ਭਰਵਾਂ ਹੁੰਗਾਰਾ ਪੰਜਾਬ ਦੇ ਵਿੱਚੋਂ ਮਿਲਿਆ ਤੇ ਕਈ ਲੋਕਾਂ ਨੇ ਉਸ ਦਾ ਵਿਰੋਧ ਕੀਤਾ। ਇੱਕ ਸਾਡੇ ਵੀਰ ਦੀ ਵੀਡੀਓ ਵੀ ਵਾਇਰਲ ਹੋਈ, ਜਿਹੜਾ ਕਹਿੰਦਾ ਸੀ ਕਿ ਅਸੀਂ ਕੋਠੇ ਤੇ ਫਸਲ ਲਾ ਲਿਆ ਕਰਾਂਗੇ, ਸਾਨੂੰ ਤੁਹਾਡੀ ਖੇਤੀ ਦੀ ਲੋੜ ਨਹੀਂ ਹੈਗੀ, ਅਸੀਂ ਕੋਠੇ ਤੇ ਅਨਾਜ ਬੀਜ ਕੇ ਉਹ ਖਾ ਲਿਆ ਕਰਾਂਗੇ। ਇਹ ਜਿਹੜੀਆਂ ਕੋਠੇ ਤੇ ਅਨਾਜ ਬੀਜਣ ਵਾਲੀਆਂ ਗੱਲਾਂ ਨੇ, ਇਹ ਦੁਨਿਆਵੀ ਗੱਲਾਂ ਨੇ ਜੀ। ਕੋਠੇ ਤੇ ਨਾ ਕਿਸੇ ਨੇ ਅਨਾਜ ਬੀਜਿਆ, ਨਾ ਕੋਈ ਬੀਜ ਸਕੇ। ਕਿਸਾਨ ਦੇ ਖੇਤ ਵਿੱਚ ਹੀ ਅਨਾਜ ਪੈਦਾ ਹੋ ਕੇ ਗਰੀਬ ਦੇ ਮੂੰਹ ਤੱਕ ਜਾਂਦਾ।
ਅੱਛਾ ਜੀ, ਜਿੱਦਾਂ ਹੁਣ ਡੱਲੇਵਾਲ ਸਾਹਿਬ ਜੀ ਨੇ, ਉਹ ਧਰਨੇ ਤੇ ਬੈਠੇ ਨੇ, ਹਨਾ, ਤੇ ਜੇ ਸਰਕਾਰ ਨਾ ਮੰਨੀ ਤਾਂ ਕੀ ਲੱਗਦਾ ਜੋ ਡੱਲੇਵਾਲ ਜੀ ਨੇ ਉਹ ਘਰ ਵਾਪਸੀ ਕਰਨਗੇ ਜਾਂ ਨਹੀਂ?
ਡੱਲੇਵਾਲ ਸਾਹਿਬ ਨਹੀਂ, ਉਹ ਘਰ ਵਾਪਸੀ ਨਹੀਂ ਕਰਨਗੇ। ਦੇਖੋ, ਜਿਹੜੀ ਪੰਜਾਬ ਦੀ ਧਰਤੀ ਆ, ਉਹਨੇ ਹੁਣ ਤੱਕ ਕੁਰਬਾਨੀਆਂ ਦੇਣ ਵਾਲੇ ਹੀ ਪੈਦਾ ਕੀਤੇ ਨੇ। ਭਗਤ ਸਿੰਘ ਹੋ ਗਿਆ, ਉਹ ਦੇਸ਼ ਦੇ ਲਈ ਕੁਰਬਾਨ ਹੋਇਆ, ਫਾਂਸੀ ਤੇ ਰੱਸੇ ਚੁੰਮ ਕੇ ਗਲਾਂ ਵਿੱਚ ਪਾਏ, ਤੇ ਗੁਰੂਆਂ ਪੀਰਾਂ ਨੇ ਕੁਰਬਾਨੀਆਂ ਕੀਤੀਆਂ। ਇੱਥੇ ਤਾਂ ਛੋਟੇ ਛੋਟੇ ਬੱਚੇ ਸ਼ਹੀਦੀਆਂ ਪਾ ਗਏ, ਨਾ ਉਹਨਾਂ ਨੇ ਈਨ ਮੰਨੀ ਆ ਨਾ ਮੰਨਣੀ ਆ। ਤੇ ਪੰਜਾਬ ਦੇ ਲੋਕ ਜੁਝਾਰੂ ਲੋਕ ਨੇ, ਉਹ ਜੂਝਦੇ ਰਹਿਣਗੇ। ਡੱਲੇਵਾਲ ਸਾਹਿਬ ਇਸ ਮਰਨ ਵਰਤ ਤੋਂ ਜਿੰਨਾ ਚਿਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰੂਗੀ, ਨਹੀਂ ਉੱਠਣਗੇ। ਇਸ ਤੋਂ ਪਹਿਲਾਂ ਵੀ ਉਹ ਪੰਜ ਵਾਰ ਜਿਹੜਾ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ ਤੇ ਸਰਕਾਰ ਨੂੰ ਮਨਾ ਚੁੱਕੇ ਨੇ।
ਤਾਂ ਅਰਸ਼ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਡੱਲੇਵਾਲ ਜੀ ਨੇ, ਉਹਨਾਂ ਦੇ ਮਰਨ ਵਰਤ ਤੇ ਬੈਠਣ ਦੇ ਕਿਸਾਨ ਅੰਦੋਲਨ ਨੂੰ ਕੋਈ ਫਾਇਦਾ ਹੋਵੇਗਾ?
ਕਿਸਾਨ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਕੁਰਬਾਨੀ ਕੁਰਬਾਨੀ ਪੰਜਾਬ ਦਿੰਦਾ ਆਇਆ ਤੇ ਦਿੰਦਾ ਰਹੇਗਾ। ਤੇ ਇਹ ਨਹੀਂ ਹੈ ਕਿ ਜੇ ਡੱਲੇਵਾਲ ਸਾਹਿਬ ਆਪਣੇ ਸ਼ਹੀਦੀ ਪਾਉਂਦੇ ਆ ਇਸ ਅੰਦੋਲਨ ਦੇ ਵਿੱਚ ਕਿ ਇਹ ਅੰਦੋਲਨ ਖਤਮ ਹੋ ਜਾਊਗਾ। ਨਹੀਂ, ਇਹ ਜਦੋਂ ਸ਼ਹੀਦਾਂ ਦਾ ਖੂਨ ਧਰਤੀ ਤੇ ਡੁੱਲਦਾ ਤਾਂ ਉਸ ਤੋਂ ਬਹੁਤ ਸਾਰੇ ਬੂਟੇ ਪੁੰਗਰਦੇ ਨੇ ਤੇ ਇੱਕ ਵੱਡਾ ਸੈਲਾਬ ਪੈਦਾ ਹੋਊਗਾ, ਜਿਸ ਦਾ ਖਾਮਿਆਜ਼ਾ ਸੈਂਟਰ ਸਰਕਾਰ ਨੂੰ ਬਹੁਤ ਮਹਿੰਗਾ ਪਊਗਾ। ਤੇ ਇਸ ਵੱਲ ਸੈਂਟਰ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ। ਕਿਸਾਨਾਂ ਦਾ ਹੱਲ ਜ਼ਰੂਰੀ ਹੈ। ਕਿਸਾਨ ਅੰਨਦਾਤਾ, ਇਸ ਨੂੰ ਰੋਲਣਾ ਗਲਤ ਹੈ। ਤੇ ਆਪਣੇ ਤਾਂ ਦੇਸ਼ ਦਾ ਨਾਰਾ ਵੀ ਹੈ ਜੈ ਜਵਾਨ ਜੈ ਕਿਸਾਨ। ਅੱਜ ਕਿਸਾਨ ਸੜਕਾਂ ਤੇ ਆ ਤੇ ਜਿਹੜਾ ਜਵਾਨ ਹੈ ਜੀ ਉਹਦੀ ਕੋਈ ਬੁੱਕਤ ਨਹੀਂ, ਉਹਨੂੰ ਚਾਰ ਸਾਲ ਬਾਅਦ ਕਹਿ ਦਿੰਦੇ ਨੇ ਨਾ ਪੈਨਸ਼ਨ ਨਾ ਕੁਝ ਹੋਰ। ਤੇ ਇਸ
ਹਾਂਜੀ, ਤੇ ਜਿੱਦਾਂ ਹੁਣ ਅਹ, ਜੇਕਰ ਸਰਕਾਰ ਕੁਝ ਦਿਨਾਂ ਤੱਕ ਨਾ ਮੰਨੀ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕਿਸਾਨ ਕਿਸਾਨੀ ਅੰਦੋਲਨ ਹੈ ਤੇ ਕਿਸਾਨਾਂ ਦਾ ਅਗਲਾ ਜੋ ਹੈ ਸਟੈਪ ਕੀ ਹੋਵੇਗਾ ਜੀ?
ਕਿਸਾਨ ਜਿਵੇਂ ਕਿ ਹੁਣ ਐਜੀਟੇਸ਼ਨ ਤਾਂ ਚੱਲ ਹੀ ਰਿਹਾ ਜੀ ਖਨੌਰੀ ਬਾਰਡਰ ਤੇ, ਤੇ ਛੱਬੀ ਜਨਵਰੀ ਵਾਲੇ ਦਿਨ ਟਰੈਕਟਰ ਮਾਰਚ ਦੇਸ਼ ਭਰ ਦੇ ਵਿੱਚ ਕਰਨ ਦਾ ਕਿਸਾਨ ਯੂਨੀਅਨਾਂ ਨੇ ਜਿਹੜਾ ਹੈ ਕਾਲ ਦੇ ਦਿੱਤੀ ਹੈ। ਤੇ ਬਾਕੀ ਯੂਨੀਅਨਾਂ ਵੀ ਜੇਕਰ ਇਹੀ ਹਾਲ ਰਿਹਾ, ਸਰਕਾਰ ਨੇ ਆਪਦਾ ਵਤੀਰਾ ਨਾ ਬਦਲਿਆ ਤਾਂ ਇਕਜੁੱਟ ਹੋ ਕੇ ਫੇਰ ਤੋਂ ਐਜੀਟੇਸ਼ਨ ਨੂੰ ਹੋਰ ਤਕੜਾ ਕਰਕੇ ਚੱਲਣਗੇ ਕਿਸਾਨ। ਤੇ ਇਸ ਇਸ ਵੱਲ ਗੌਰ ਕਰਨੀ ਸੈਂਟਰ ਗੌਰਮੈਂਟ ਨੂੰ ਬਹੁਤ ਜ਼ਰੂਰੀ ਹੈ ਜੀ। ਮੈਂ ਬਾਰ-ਬਾਰ ਮੋਦੀ ਸਾਹਿਬ ਨੂੰ ਅਪੀਲ ਕਰਦਾ ਕਿ ਕਿਸਾਨਾਂ ਦੇ ਮੁੱਦੇ ਨੂੰ ਹਲਕੇ ਵਿੱਚ ਨਾ ਲਿਆ ਜਾਵੇ, ਇਸ ਦਾ ਹੱਲ ਜ਼ਰੂਰੀ ਹੈ।
ਤਾਂ ਅਰਸ਼ਦੀਪ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੋ ਆਪਣੇ ਵਿਚਾਰ ਨੇ ਉਹ ਸਾਂਝੇ ਕੀਤੇ। ਤਾਂ ਮੈਂ ਲੋਕਾਂ ਦੀ ਵੀ ਰਾਏ ਲੈਣਾ ਚਾਹਾਂਗੀ ਕਿ ਉਹ ਕਿਸਾਨੀ ਅੰਦੋਲਨ ਦੇ ਮਤਲਬ ਪੱਖ ਦੇ ਵਿੱਚ ਉਹਨਾਂ ਦੇ ਕੀ ਵਿਚਾਰ ਨੇ। ਤਾਂ ਮੈਨੂੰ ਆਪਣੇ ਕਮੈਂਟਾਂ ਦੇ ਵਿੱਚ ਜੋ ਆਪਣੀ ਰਾਏ ਆ ਉਹ ਦੱਸਿਓ ਤੇ ਜੋ ਵੀ ਮੇਰੀਆਂ ਕਮੀਆਂ ਨੇ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤਾਂ ਇਹ ਮੇਰਾ ਪਹਿਲਾ Podcast ਸੀ ਅਰਸ਼ਦੀਪ ਸਿੰਘ ਜੀ ਦੇ ਨਾਲ। ਤਾਂ ਆਪਣੇ ਵਿਚਾਰ ਦੱਸਿਓ ਕਿ ਤੁਹਾਨੂੰ ਜੋ Podcast ਹੈ ਕਿਸ ਤਰ੍ਹਾਂ ਲੱਗਿਆ। ਧੰਨਵਾਦ ਦੋਸਤੋ।